ਤੇ bhagwant mann ਕੇ ਵੀ ਕਹਿੰਦੇ ਸੀਗੇ ਵੀ ਅਸੀਂ ਹਟਾ ਦਿਆਂਗੇ, ਉਹ ਪਹਿਲਾਂ ਵਾਲੇ ਵੀ ਕਹਿੰਦੇ ਸੀ congress ਵੀ ਹਟਾ ਦਿਆਂਗੇ, ਕਿਸੇ ਦਾ ਨਸ਼ਾ ਨਹੀਂ ਛਡਾਇਆ ਗਿਆ। ਦੁਨੀਆ ਇੰਨੀ ਦੁਖੀ ਆ, ਸਾਡਾ ਪਿੰਡ ਤਾਂ ਨੇੜੇ ਆ ਨਾ ਇਹ ਬੀਤਲਾ ਦੇ, ਇੰਨਾ ਦੁਖੀ ਆ, ਤੜਕੇ ਚੱਲ ਪੈਂਦਾ 10-20 ਬੰਦੇ ਤਾਂ ਸ਼ਰਾਬ ਪੀਣ।
ਇੱਕ ਦਿਨ ਪੁਲਿਸ ਵਾਲਾ ਆਏ ਸੀ, ਉਹ ਜਿੱਦੇ ਅਸੀਂ ਗਏ, ਅਸੀਂ ਇਕੱਠੇ ਹੋ ਕੇ 20-25 ਜਣੇ ਗਏ ਸੀ।
ਹੂੰ
ਉਹਦੇ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਇੱਕ ਦੋ ਜਣੇ ਫੜੇ, ਇੱਕ ਨੂੰ ਫੜ ਕੇ ਮੇਰੇ ਵਰਗੇ ਨੂੰ ਗੱਡੀ 'ਚ ਬਿਠਾਤਾ, ਆਪ ਦੂਜੇ ਨੂੰ ਫੜਨ ਜਾਵੜੇ, ਉਹ ਵੀ ਉਤਰ ਕੇ ਭੱਜ ਗਿਆ। ਜੇ ਫੜਨਾ ਚਾਹੁੰਦੇ ਹੱਥ ਕੜੀ ਲਾਉਂਦੇ, ਉਹਦੇ ਭੱਜਦਾ ਕਿਵੇਂ? ਸ਼ਰੇਆਮ ਬੈਠੇ ਮੋਟਰਾਂ ਤੇ ਪੀ ਜਾਂਦੇ ਆ।
ਜਿਹੜੇ ਮਗਰਮੱਛ ਆ ਉਹਨਾਂ ਫੜੀ ਦੇ।
ਮਗਰਮੱਛ ਨਹੀਂ ਨਾ ਫੜੀ ਦੇ, ਨਿੱਕਿਆਂ ਨੂੰ ਫੜ ਕੇ ਕੀ ਕਰਾਂਗੇ?
ਹੂੰ
ਮਗਰਮੱਛ ਜੇ ਪਿੱਛੋਂ ਬੰਦ ਹੋਊਗਾ ਤਾਂ ਹੀ ਹਟਣਗੇ, ਪਿੱਛੋਂ ਕੋਈ ਫੜਦਾ ਨਹੀਂ ਉਹਨਾਂ ਨੂੰ।
ਹੂੰ ਹੂੰ
ਹਰਸਿਮਰਤ ਨੇ ਸਾਡੇ 50 ਲੱਖ ਰੁਪਇਆ ਲਾ ਕੇ ਛੱਪੜ ਦਾ ਨਾ, ਉੱਥੋਂ ਗੰਦਾ ਇੰਨਾ ਪਾਣੀ ਸੀ, ਲੋਕਾਂ ਦੇ ਘਰਾਂ 'ਚ ਆ ਵੜਦਾ ਸੀ।
ਹਾਂ ਹਾਂ ਹਾਂ
ਉਹਨੇ 50 ਲਗਾ ਕੇ ਉਹਦੇ ਤੁਸੀਂ ਦੇਖੋ ਟੈਂਕ ਬਣਾਤੇ ਆ ਵੱਡੇ ਵੱਡੇ, ਪਾਣੀ ਖੇਤਾਂ ਨੂੰ ਕੱਢਤਾ,
ਹੂੰ
ਮੋਟਰਾਂ ਲਾ ਕੇ ਪਾਣੀ
ਮੋਟਰਾਂ ਲਾਤੀਆਂ।
ਹੂੰ
ਉਹਨੇ ਜ਼ਰੂਰ 50 ਲੱਖ ਰੁਪਇਆ ਦਿੱਤਾ ਹਰਸਿਮਰਤ ਕੌਰ ਨੇ।
ਹੂੰ ਚੋਣ ਕਮਿਸ਼ਨ ਵੱਲੋਂ ਪੰਜਾਬ ਦੀਆਂ ਪੰਚਾਇਤਾਂ ਲਈ ਚੋਣਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਪਿੰਡਾਂ ਵਿੱਚ ਵੀ ਮਾਹੌਲ ਬਣਨਾ ਸ਼ੁਰੂ ਹੋ ਗਿਆ ਹੈ। ਅਸੀਂ ਇਸ ਵਕਤ ਬਠਿੰਡਾ ਜ਼ਿਲ੍ਹਾ ਦੇ ਪਿੰਡ ਨਰੂਆਣਾ ਵਿੱਚ ਮੌਜੂਦ ਹਾਂ, ਜਿੱਥੇ ਸੱਥ ਵਿੱਚ ਖੜ੍ਹੇ ਹਾਂ। ਗੱਲਬਾਤ ਕਰਾਂਗੇ ਕਿ ਚੋਣਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਤੇ ਕੀ ਕਹਿਣਾ ਚਾਹੋਗੇ। ਅੱਜ ਚੋਣਾਂ ਦਾ ਜਿਵੇਂ ਐਲਾਨ ਹੋ ਚੁੱਕਿਆ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ? ਕਾਫੀ ਲੰਮੇ ਸਮੇਂ ਤੋਂ ਪਿੰਡਾਂ ਵਾਲੇ ਚੋਣ ਦਾ ਉਡੀਕ ਕਰ ਰਹੇ ਸੀ, ਚੋਣ ਆਵੇ, ਚੋਣ ਆਵੇ। ਕਾਫੀ ਲੰਬੀਆਂ ਪਹਿਲਾਂ ਵੀ ਤਰੀਕਾਂ ਪਈਆਂ। ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ?
ਅਸੀਂ ਤਾਂ ਕਹਿੰਦੇ ਵੀ ਆਵੇ ਚੋਣ ਆ ਜੇ, ਚੰਗੇ ਪਿੰਡ ਚੋਂ ਵੇਖ ਕੇ ਸਰਪੰਚ ਚੁਣਾਂਗੇ।
ਹਾਂ ਹਾਂ ਹਾਂ
ਵੱਧ ਤੋਂ ਵੱਧ ਪਹਿਲਾਂ ਅਸੀਂ ਇਹ ਗੱਲ ਕਹਾਂਗੇ ਵੀ ਭਾਈ ਨਸ਼ੇ ਦਾ ਛੁਟਕਾਰਾ ਪਾ, ਕਿਸੇ ਲੋਟ ਮਰਜ਼ੀ ਪਾ, ਜਿਹੜਾ ਵੀ ਕੋਈ ਸਰਪੰਚ ਬਣੂਗਾ ਵੀ ਲੈ ਭਾਈ ਤੂੰ ਨਸ਼ਾ ਹਟਾ ਕੇ ਲੋਟ।
ਹੂੰ
ਅਤੇ ਹੋਰ ਜਿਹੜੇ ਪਿੰਡ ਦੇ ਕੰਮ ਹੈ, ਜਿਵੇਂ ਸਾਡੇ ਆਹ ਗਲੀਆਂ ਹੈ, ਇਹਨਾਂ ਲੋਕ ਤੇਜ਼ ਚਲਾ।
ਹੂੰ।
ਹੋਰ ਜੇ ਕੋਈ ਕੰਮ ਹੈ, ਟੋਭੇ ਦਾ ਕੰਮ ਹੈ ਜਾਂ ਕੋਈ ਸਕੂਲ ਦੇ ਕੰਮ, ਜਿਹੜੇ ਵੀ ਕੰਮ ਹੈਗੇ ਸਾਰੇ ਕਰਾ, ਵੀ ਤੈਨੂੰ ਵੋਟਾਂ ਪਾਵਾਂਗੇ ਅਸੀਂ।
ਨਸ਼ਾ ਕਿੰਨਾ ਕੁ ਹੈਗਾ? ਸਰਕਾਰ ਆਈ ਸੀ, ਵਾਅਦਾ ਕੀਤਾ ਸੀ ਸਰਕਾਰ ਨੇ, aam aadmi party ਨੇ, ਵੀ ਨਸ਼ਾ ਬੰਦ ਕਰ ਦਾਂਗੇ, 4 ਹਫ਼ਤੇ 'ਚ ਨਸ਼ਾ ਬੰਦ ਹੋ ਜੂ। ਪਹਿਲਾਂ congress ਸਰਕਾਰ ਆਈ, ਉਹਨੇ ਸੌਹਾਂ ਖਾਧੀਆਂ ਸੀ ਗੁਟਕਾ ਸਾਹਿਬ ਦੀਆਂ ਕਿ ਨਸ਼ਾ ਬੰਦ ਹੋਇਆ ਨਹੀਂ?
ਹਾਂ, ਨਹੀਂ ਉਹ ਸਹੁੰ ਖਾ ਕੇ ਸਾਰੇ ਤੁਰ ਜਾਂਦੇ ਨੇ,
ਨਾ ਨਾ
ਹਾਂ
ਠੀਕ ਹੈ। ਤੇ bhagwant mann ਕੇ ਵੀ ਕਹਿੰਦੇ ਸੀਗੇ ਵੀ ਅਸੀਂ ਹਟਾ ਦਿਆਂਗੇ, ਉਹ ਪਹਿਲਾਂ ਵਾਲੇ ਵੀ ਕਹਿੰਦੇ ਸੀ congress ਵੀ ਹਟਾ ਦਿਆਂਗੇ, ਕਿਸੇ ਦਾ ਨਸ਼ਾ ਨਹੀਂ ਛਡਾਇਆ ਗਿਆ। ਦੁਨੀਆ ਇੰਨੀ ਦੁਖੀ ਆ, ਸਾਡਾ ਪਿੰਡ ਤਾਂ ਨੇੜੇ ਆ ਨਾ ਇਹ ਬੀਤਲਾ ਦੇ, ਇੰਨਾ ਦੁਖੀ ਆ, ਤੜਕੇ ਚੱਲ ਪੈਂਦਾ 10-20 ਬੰਦੇ ਤਾਂ ਸ਼ਰਾਬ ਪੀਣ, ਕੋਈ ਚਿੱਟਾ ਖਾਣ, ਅਤੇ ਘਰੇ ਇੰਨੇ ਜਵਾਕ ਭੁੱਖੇ ਮਰਦੇ ਆ। ਬਹੁਤ ਬੁਰੀ ਹਾਲਤ ਹੈ ਲੋਕਾਂ ਦੀ। ਜੇ ਸਰਕਾਰ ਠੱਲ੍ਹ ਪਾਵੇ ਤਾਂ ਪਾ ਸਕਦੇ ਆ, ਸਰਕਾਰ ਮੂਹਰੇ ਕੀ ਚੀਜ਼ ਹੈ ਇਹ? ਪਰ ਪਾਉਂਦੀ ਨਹੀਂ, ਕਹਿ ਦਿੰਦੀ ਹੈ, ਮੁੜ ਕੇ ਮਿੱਠੀ ਗੋਲੀ ਦੇ ਕੇ ਤੁਰ ਜਾਂਦੇ ਆ।
ਕਿੰਨਾ ਕੁ ਨਸ਼ਾ, ਕਿੰਨੇ ਕੁ ਨੌਜਵਾਨ ਕਰਦੇ ਹੈਗੇ ਆ? ਪਿੰਡ 'ਚ ਨਸ਼ਾ?
40-50 ਕਰਦੇ ਸਾਡੇ
ਉਹ ਮੁੱਖ ਮੁੱਦਾ ਪਿੰਡ ਦਾ ਨਸ਼ਾ ਹੀ ਹੈ।
ਨਸ਼ਾ,
ਹਾਂ ਜਮਾਂ ਪੂਰਾ ਮੁੱਖ ਮੁੱਦਾ ਨਸ਼ਾ ਹੈ।
ਹਾਂਜੀ, ਮੁੱਖ ਮੁੱਦਾ ਪਿੰਡ ਦਾ ਨਸ਼ਾ ਹੀ ਆ, ਬਹੁਤ ਹੋਣਗੇ 40-50।
ਨਸ਼ਾ ਤੇ ਪਸ਼ੂ।
ਹੂੰ ਹੂੰ
ਹਾਂ, ਇੱਕ ਸਾਡੇ ਦਾ ਮੁੱਦਾ ਹੈਗਾ ਇਹ, ਇੱਕ ਸਾਡੇ ਹੈਗਾ ਪਸ਼ੂਆਂ ਦਾ ਬਾਹਲਾ ਭੈੜਾ ਮੁੱਦਾ।
ਹੂੰ
ਪਸ਼ੂਆਂ ਦੇ ਹੁਣ ਸੜਕ ਤੇ ਘੱਟੋ ਘੱਟ ਨਾ ਵਾਲੇ, ਮੇਰੇ ਸੜਕ ਦੇ ਉੱਤੇ ਘਰ ਹੈ, ਘੱਟੋ ਘੱਟ ਵੀ ਗਾਈਆਂ ਸਾਡੇ ਰਾਖੀ ਚੱਕੀ ਗਈ ਸੀ, ਘੱਟੋ ਘੱਟ 20 ਬੰਦਿਆਂ ਦੇ ਸਿਰ ਪਾਟ ਗਏ ਉੱਥੇ ਗਾਈਆਂ ਦੇ ਰਾਤ ਨੂੰ ਵਿੱਚ ਵੱਜ ਵੱਜ ਕੇ ਗੱਡੀਆਂ ਫੁੱਟ ਗਈਆਂ।
ਹੂੰ ਹੂੰ
ਇੱਕ ਦਿਨ ਲਗਾਤਾਰ ਤਿੰਨ ਗੱਡੀਆਂ ਫੁੱਟ ਗਈਆਂ ਮੇਰੇ ਕੋਲੇ ਖੜੇ ਤੋਂ, ਇੱਕ ਵੱਜੀ, ਦੂਜੀ ਉਹਦੇ
ਹੂੰ
ਪਾਥੇ ਆਉਣ ਜਾਣਾ ਜੀ।
ਵਿੱਚ ਵੱਜੀ, ਤੀਜੀ ਉਹਦੇ ਵਿੱਚ ਵੱਜੀ, ਪਹਿਲੀ ਗੱਡੀ ਗਾਂ 'ਚ ਵੱਜੀ।
ਹੂੰ ਹੂੰ
ਤੇ ਅਸੀਂ ਉਹ ਗਾਈਆਂ ਹੁਣ ਰਾਖੀ ਰਖਾਉਣੇ ਆ ਇੱਥੇ, 11 ਲੱਖ ਰੁਪਏ ਦਿੰਦੇ, ਇਹਨਾਂ ਦਾ ਕੋਈ ਗੌਰਮੈਂਟ ਇੰਤਜ਼ਾਮ ਨਹੀਂ ਕਰਦੀ, ਜਦੋਂ ਕਿ ਸਾਥੋਂ ਹਰੇਕ ਚੀਜ਼ 'ਤੇ ਟੈਕਸ ਲਈ ਜਾਂਦੀ ਹੈ,
ਟੈਕਸ ਲਈ ਜਾਂਦੀ ਹੈ।
ਹੂੰ।
ਹੱਲ ਇਹਨਾਂ ਦਾ ਕੁਛ ਕਰਦੀ ਨਹੀਂ।
ਤੇ ਨਸ਼ਾ ਵੀ ਤੁਸੀਂ ਸਰਕਾਰ ਕਦੇ ਪ੍ਰਸ਼ਾਸਨ ਕੋਲੇ ਗਏ ਹੋ, ਪੁਲਿਸ ਕੋਲੇ ਗਏ ਹੋ ਵੀ ਕਿਹਾ ਵੀ?
ਨਸ਼ਾ ਮੈਂ ਖੁਦ ਗਿਆ ਥਾਣੇ 'ਚ, ਇੱਕ ਦਿਨ ਪੁਲਿਸ ਵਾਲਾ ਆਏ ਸੀ, ਉਹ ਜਿੱਦੇ ਅਸੀਂ ਗਏ, ਅਸੀਂ ਇਕੱਠੇ ਹੋ ਕੇ 20-25 ਜਣੇ ਗਏ ਸੀ, ਉਹਦੇ ਪੁਲਿਸ ਵਾਲੇ ਆਏ ਸੀ, ਉਹਨਾਂ ਨੇ ਇੱਕ ਦੋ ਜਣੇ ਫੜੇ, ਇੱਕ ਨੂੰ ਫੜ ਕੇ ਮੇਰੇ ਵਰਗੇ ਨੂੰ ਗੱਡੀ 'ਚ ਬਿਠਾਤਾ, ਆਪ ਦੂਜੇ ਨੂੰ ਫੜਨ ਜਾ ਵੜੇ, ਉਹ ਵੀ ਉਤਰ ਕੇ ਭੱਜ ਗਿਆ।
ਹੂੰ ਹੂੰ ਹੂੰ
ਜੇ ਫੜਨਾ ਚਾਹੁੰਦੇ ਹੱਥ ਕੜੀ ਲਾਉਂਦੇ, ਉਹਦੇ ਭੱਜਦਾ ਕਿਵੇਂ?
ਹੂੰ
ਉਹਨਾਂ ਦਾ ਇਰਾਦਾ ਹੀ ਨਹੀਂ ਪੁਲਿਸ ਦਾ ਫੜੂ।
ਹੂੰ।
ਇਹ ਸਰਕਾਰਾਂ
ਨਹੀਂ, ਪੁਲਿਸ ਬੜੇ ਦਾਅਵੇ ਕਰਦੀ ਹੈ ਵੀ ਅਸੀਂ ਰੇਡ ਕਰਤੀ, ਪੂਰਾ ਪਿੰਡ ਘੇਰ ਲਿਆ, ਪਿੰਡਾਂ ਦੀਆਂ ਚੈਕਿੰਗ ਕਰਦੇ ਆ, ਐਨੇ ਨਸ਼ੇ ਵਾਲੇ ਫੜ ਲਏ, ਇੰਨੇ ਨਸ਼ਾ ਤਸਕਰ ਫੜ ਲਏ।
ਡੱਕਾ ਨਹੀਂ, ਸਭ ਝੂਠ ਹੈ,
ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਰਹਿੰਦਾ, ਇੰਨੇ ਨਸ਼ਾ ਤਸਕਰ ਫੜ ਲਏ।
ਸਭ ਝੂਠ ਹੈ, ਕੋਈ ਨਹੀਂ ਫੜਦਾ ਇੱਥੇ, ਸ਼ਰੇਆਮ ਬੈਠੇ ਮੋਟਰਾਂ 'ਤੇ
ਹੂੰ
ਜਿਹੜੇ ਮਗਰਮੱਛ ਆ ਉਹਨਾਂ ਫੜੀ ਦੇ।
ਪੀ ਜਾਂਦੇ ਆ। ਮਗਰਮੱਛ ਨਹੀਂ ਨਾ ਫੜੀ ਦੇ, ਨਿੱਕਿਆਂ ਨੂੰ ਫੜ ਕੇ ਕੀ ਕਰਾਂਗੇ?
ਹੂੰ
ਮਗਰਮੱਛ ਜੇ ਪਿੱਛੋਂ ਬੰਦ ਹੋਊਗਾ ਤਾਂ ਹੀ ਹਟਣਗੇ, ਪਿੱਛੋਂ ਕੋਈ ਫੜਦਾ ਨਹੀਂ ਉਹਨਾਂ ਨੂੰ।
ਹੂੰ ਹੂੰ।
ਪਹਿਲਾਂ ਪਿੱਛੋਂ ਫੜਨ ਲੱਗੇ, ਪਿੱਛੋਂ ਫੜਨ ਲੱਗੇ।
ਜਿਵੇਂ ਸਰਕਾਰ ਨੇ ਵਾਅਦਾ ਕੀਤਾ ਸੀ ਤੁਹਾਡੇ ਨਾਲ ਨਸ਼ਾ ਬੰਦ ਕਰਾਂਗੇ, ਕੋਈ ਤੁਹਾਡੇ ਕੋਲ ਉਹਦੇ ਬਾਅਦ ਨੁਮਾਇੰਦਾ ਆਇਆ, ਤੁਸੀਂ ਕਦੇ ਗੱਲਬਾਤ ਕੀਤੀ ਹੈ ਵੀ
ਨੁਮਾਇੰਦਾ ਕੋਈ ਨਹੀਂ ਆਇਆ ਸਾਡੇ ਕੋਲ ਜੀ।
ਨਹੀਂ ਆਏ।
ਤੁਹਾਡੇ ਹਲਕੇ ਦਾ ਕੌਣ MLA, ਉਹਦੇ ਨਾਲ ਗੱਲਬਾਤ ਕੀਤੀ?
ਉਹ ਨਹੀਂ ਆਇਆ ਜੀ ਕੋਈ ਜੀ।
ਹਾਂ
MLA ਵੋਟਾਂ ਲੈ ਕੇ ਜਾ ਵੜਿਆ, ਮੁੜ ਕੇ ਉਹਦੀ ਸ਼ਕਲ ਹੀ ਨਹੀਂ ਦਿਖਾਈ ਸਾਨੂੰ,
ਵੋਟਾਂ ਲੈ ਕੇ ਮੁੜ ਗਿਆ, ਉਹਨੂੰ ਦਿਖਾਈ ਨਹੀਂ, ਉਹਨੇ ਛਾਂ ਨਹੀਂ ਦਿਖਾਈ ਮੁੜ ਕੇ।
ਹਾਂ
ਮੁੜ ਕੇ ਉਹ ਆਪ ਹੀ ਫੜਿਆ ਗਿਆ, ਰਿਸ਼ਵਤ ਲੈਂਦਾ।
ਆਇਆ ਨਹੀਂ ਜੀ।
ਹੂੰ
ਹੁਣ 50-60 ਮੁੰਡੇ ਤਾਂ ਸਾਡੇ ਕੁੜੀਆਂ ਬਾਹਰ ਵਗ ਗਏ ਕੈਨੇਡਾ 'ਚ, 50-60 ਮੁੰਡੇ ਨਸ਼ਾ ਖਾਈ ਜਾਂਦੇ, ਜਵਾਨ ਸਾਰਾ ਖਤਮ ਹੀ ਹੋਇਆ ਪਿਆ ਪਿੰਡ
ਹੂੰ।
ਜਵਾਨੀ ਹੈ ਹੀ ਨਹੀਂ, ਹੁਣ
ਤਾਂ।
ਹੁਣ ਕਹਿੰਦੇ ਵੀ ਨਵੇਂ ਨੌਜਵਾਨ ਮੁੰਡੇ ਅੱਗੇ ਲਿਆਉਣੇ ਚੋਣਾਂ 'ਚ,
ਖਤਮ ਹੋ ਗਈ ਜਵਾਨੀ।
ਹਾਂ,
ਲੱਗਦਾ ਵੀ ਕੋਈ ਹੈਗੇ ਆ ਮੁੰਡੇ?
ਐਂ
ਹੈਗੇ ਹੈਗੇ ਜੀ,
ਹਾਂ
ਤਾਂ ਹੈਗੇ ਚਲੋ ਪੰਜ ਸੱਤ ਤਾਂ, ਹੁਣ ਜਮਾ ਤਾਂ ਨਹੀਂ ਖਤਮ ਹੋ ਗਏ।
ਬਹੁਤ ਪੜ੍ਹੇ ਲਿਖੇ ਮੁੰਡੇ ਆ, ਬਹੁਤ ਪੜ੍ਹੇ ਲਿਖੇ ਮੁੰਡੇ ਬਹੁਤ ਅੱਗੇ ਆ ਰਹੇ ਆ।
ਹਾਂ ਹਾਂ
ਐਤਕੀ ਸਾਰੇ ਨੌਜਵਾਨ ਉੱਠਣਗੇ ਜੀ।
ਹਾਂ।
ਹਾਂ, ਉਹਨਾਂ ਨੂੰ ਮੌਕਾ ਦੇਵਾਂਗੇ।
ਕੀ ਮੰਗਾਂ ਕੀ ਰੱਖਣੀਆਂ ਜਦੋਂ ਤੁਸੀਂ ਦੇਖੋ ਸਰਪੰਚ ਚੁਣਦੇ ਹੋ, ਤੁਸੀਂ ਪਿੰਡ ਵਾਲੇ ਚੁਣਦੇ ਹੋ, ਤੁਸੀਂ ਪਹਿਲਾਂ ਕਹਿੰਦੇ ਹੋ ਚੰਗਾ ਚੁਣਿਆ, ਬਾਅਦ 'ਚ ਕਈ ਵਾਰ ਮਾੜਾ ਕਹਿਣ ਲੱਗ ਜਾਂਦੇ ਹੋ।
ਮੰਗਾ
ਕੀ ਮੁੱਖ ਮੰਗਾਂ ਕੀ ਰੱਖਣੀਆਂ ਨੇ, ਕਿਸ ਤਰ੍ਹਾਂ ਦਾ ਚਾਹੁੰਦੇ ਹੋ ਤੁਸੀਂ ਵੀ ਇਸ ਤਰ੍ਹਾਂ ਦਾ ਸਾਡਾ ਸਰਪੰਚ ਹੋਵੇ, ਤੁਹਾਡੇ ਮੈਂਬਰ ਹੋਣ?
ਪਹਿਲੀ ਮੰਗ ਤਾਂ ਸਾਡੀ ਨਸ਼ੇ ਦੀ ਹੈ ਵੀ ਨਸ਼ਾ ਖਤਮ ਹੋਵੇ।
ਹੂੰ ਹੂੰ
ਦੂਜੀ ਸਾਡੇ ਪਿੰਡ 'ਚ ਲੋਕ ਟਾਇਲ ਲੱਗੇ।
ਹੂੰ
ਤੀਜਾ ਸਾਡੇ ਛੱਪੜ ਹੈ, ਉਹਨਾਂ ਦੀ ਸਫਾਈ ਹੋਵੇ।
ਹੂੰ
ਚੌਥਾ ਪਾਣੀ ਦਾ ਸਾਡੇ ਪ੍ਰਬੰਧ ਹੋਵੇ ਪੀਣ ਵਾਲਾ, ਉਹ ਪਾਣੀ ਸਾਫ਼ ਹੋਵੇ, ਵਾਟਰ ਬਾਕਸ ਦਾ ਵਧੀਆ ਪਾਣੀ ਪੀਣ ਨੂੰ ਮਿਲੇ।
ਹੂੰ ਹੂੰ। ਪਾਣੀ ਸਾਫ਼ ਮਿਲ ਨਹੀਂ ਰਿਹਾ ਤੁਹਾਨੂੰ?
ਨਹੀਂ ਮਿਲਦਾ, ਨਹੀਂ
ਨਹੀਂ, ਜਮਾ ਗੰਦਾ ਪਾਣੀ
ਹੂੰ।
ਮਿਲਦਾ ਜੀ,
ਸਰਕਾਰ 2.5 ਸਾਲ ਹੋ ਗਏ, ਕੁਛ ਇਸ ਸਰਕਾਰ ਨੇ ਕੀਤਾ ਕੁਛ?
ਨਹੀਂ ਕੀਤਾ ਜੀ।
ਹੂੰ
ਸਾਡੇ ਕੋਲ ਗਾਰੰਟੀ ਨਹੀਂ ਆਈ ਸਰਕਾਰ ਦੀ, ਇਹਨੇ ਤਾਂ ਸੈਂਟਰ ਦੀ ਜਿਹੜੀ ਆਈ ਸੀ ਉਹ ਲਾਤੀ ਅਸੀਂ, ਇਹਨੇ ਤਾਂ ਗਾਰੰਟੀ ਨਹੀਂ ਦਿੱਤੀ bhagwant mann ਨੇ ਤਾਂ ਸਾਨੂੰ।
ਹੂੰ ਹੂੰ। ਪਿੰਡਾਂ ਵੱਲ ਇਹ ਤਾਂ ਕਹਿੰਦੇ ਸੱਥਾਂ ਤੋਂ ਸਰਕਾਰ ਚੱਲਣੀ ਸੀ, ਕੋਈ ਸੱਥ 'ਚ ਕਦੇ ਕੋਈ ਵਿਧਾਇਕ ਆਇਆ ਹੋਵੇ, ਕੋਈ ਮੰਤਰੀ ਆਇਆ ਹੋਵੇ, ਸੱਥ 'ਚ ਕੋਈ ਨਹੀਂ ਪਹੁੰਚਿਆ ਇਹਨਾਂ ਦਾ?
ਨਹੀਂ ਪਹੁੰਚੇ ਸਾਡੇ, ਕੋਈ
ਹੂੰ।
ਨਹੀਂ ਪਹੁੰਚਿਆ, ਕੋਈ
ਉਹ ਤਾਂ
ਨਹੀਂ ਆਇਆ।
ਨਹੀਂ ਪਹੁੰਚਿਆ।
ਮੰਗਣ ਤਾਂ ਆ ਜਾਂਦੇ ਸੀ।
ਹਰਸਿਮਰਤ ਨੇ ਸਾਡੇ 50 ਲੱਖ ਰੁਪਈਆ ਲਾ ਕੇ ਛੱਪੜ ਦਾ ਨਾ, ਉੱਥੋਂ ਗੰਦਾ ਇੰਨਾ ਪਾਣੀ ਸੀ, ਲੋਕਾਂ ਦੇ ਘਰਾਂ 'ਚ ਆ ਵੜਦਾ ਸੀ।
ਹਾਂ ਹਾਂ ਹਾਂ
ਉਹਨੇ 50 ਲਗਾ ਕੇ ਉਹਦੇ ਤੁਸੀਂ ਦੇਖੋ ਟੈਂਕ ਬਣਾਤੇ ਆ ਵੱਡੇ ਵੱਡੇ, ਪਾਣੀ ਖੇਤਾਂ ਨੂੰ ਕੱਢਤਾ,
ਹੂੰ ਹੂੰ
ਮੋਟਰ ਲਾ ਕੇ ਪਾਣੀ ਖੇਤਾਂ ਨੂੰ ਵੜਦਾ।
ਮੋਟਰਾਂ ਲਾਤੀਆਂ।
ਹੂੰ
ਉਹਨੇ ਜ਼ਰੂਰ 50 ਲੱਖ ਰੁਪਈਆ ਦਿੱਤਾ ਹਰਸਿਮਰਤ ਕੌਰ ਨੇ, ਪਿੰਡ ਜਾ ਕੇ ਫੜਾ ਕੇ ਗਈ ਆ ਉਹ।
ਹੂੰ ਹੂੰ। ਸਰਕਾਰ ਨੇ ਕੁਝ ਨਹੀਂ ਕੀਤਾ। ਹੁਣ ਗਾਂਹ ਲੱਗਦਾ ਕੋਈ 2.5 ਸਾਲ ਇਵੇਂ ਸਰਕਾਰ ਦੇ ਬਾਕੀ ਪਏ ਆ, ਕੋਈ ਉਮੀਦ ਹੈਗੀ ਹੈ ਸਰਕਾਰ ਤੋਂ ਗਾਂਹ?
ਸਰਕਾਰ ਨੇ ਕੁਛ ਨਹੀਂ ਜੀ, ਸਾਡੇ ਨਹੀਂ ਆਉਂਦਾ। ਸਾਡੇ ਜ਼ਿਲ੍ਹੇ ਦਾ ਨਹੀਂ ਉਹ, ਸੰਗਰੂਰ ਜ਼ਿਲ੍ਹੇ ਦਾ, ਸਾਡੇ ਕਿੱਥੋਂ ਆਊਗਾ ਉਹ?
ਹਾਂ
ਆਪਦੇ ਇਲਾਕੇ 'ਚ ਕੰਮ ਕਰੂਗਾ, ਸਾਡੇ 'ਚ ਨਹੀਂ ਆਉਂਦਾ ਜੀ ਉਹ।
ਹੂੰ। ਤੁਹਾਡਾ ਐਮਐਲਏ ਵੀ ਨਹੀਂ ਸੁਣਦਾ ਤੁਹਾਡੀ ਕੋਈ?
ਸਾਡੇ ਐਮਐਲਏ ਦਾ ਡਿਫਾਲਟਰ ਹੋ ਗਿਆ।
ਹਾਂ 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 ਹੂੰ।
ਉਹ ਸੀਗਾ ਕੋਟ ਪੱਤਾ, ਉਹ ਫੜਿਆ ਗਿਆ, ਉਹ ਹੁਣ ਡਿਫਾਲਟਰ ਹੋ ਗਿਆ।
ਇਹ ਫੜਿਆ ਤਾਂ ਬਾਅਦ ਚ ਗਿਆ, ਪਹਿਲਾਂ ਕੋਈ ਆਇਆ ਕਦੇ?
ਨਹੀਂ, ਕੋਈ ਨਹੀਂ ਆਇਆ ਜੀ।
ਕਦੇ ਤੁਹਾਡੀ ਸੁਣੀ ਉਹਨੇ ਗੱਲਬਾਤ ਵੋਟਾਂ ਵੇਲੇ ਕੀ ਕਹਿੰਦਾ ਸੀ ਤੇ ਵੋਟਾਂ ਤੋਂ ਬਾਅਦ ਆਇਆ ਨਹੀਂ ਤੁਹਾਡੇ ਕੋਲ?
ਨਹੀਂ ਆਇਆ ਜੀ।
ਹਾਂ ਹਾਂ
ਉਹ ਤੋਂ ਬਾਅਦ ਆਇਆ ਹੀ ਨਹੀਂ ਉਹ। ਉਹਦੀ ਫੜਿਆ ਗਿਆ ਬਾਅਦ 6 ਮਹੀਨਿਆਂ ਬਾਅਦ ਉਹ ਰਿਸ਼ਤ ਲੈਂਦਾ ਮੁੜ ਕੇ ਬਸ।
ਹਾਂ ਹਾਂ। ਨਹੀਂ, ਜਿਵੇਂ ਇਹ ਤਾਂ ਕਹਿੰਦੇ ਸੀ ਆਮ ਲੋਕਾਂ ਚੋਂ ਚੁਣੇ ਆ, ਆਮ ਬੰਦੇ, ਕੋਈ ਆਮ ਬੰਦਿਆਂ ਦੀ ਤੁਹਾਡੀ ਸੁਣਵਾਈ ਨਹੀਂ ਹੋਈ?
ਨਹੀਂ ਜੀ, ਨਹੀਂ ਹੋਈ।
ਹੂੰ। ਕੋਈ ਗਾਂਹ ਉਮੀਦ ਹੈਗੀ ਹੈ ਹੁਣ ਸਰਕਾਰ ਤੁਸੀਂ ਚੁਣੋਗੇ, ਪਿੰਡ ਦੀ ਸਰਕਾਰ ਆ ਤੁਹਾਡੀ, ਸਰਪੰਚ ਪੰਚ, ਕਿ ਜੇ ਚੰਗੇ ਸਰਪੰਚ ਪੰਚ ਚੁਣਦੇ ਹੋ, ਕੋਈ ਲੱਗਦਾ ਵੀ ਸਰਕਾਰ ਗ੍ਰਾਂਟ ਦੇਊਗੀ, ਕੰਮ ਹੋਊਗਾ ਕੋਈ?
ਹੋ ਸਕਦਾ ਜੀ, ਦੇ ਵੀ ਸਕਦੀ ਹੈ ਗਾਹਾਂ ਜਾਂਦੀ ਜਾਂਦੀ।
ਹੂੰ
ਸਰਕਾਰ ਦੇ ਨਿਰਭਰ ਹੈ ਤਾਂ ਜੀ।
ਹੂੰ। ਜਾਣ ਲੱਗੇ ਉਮੀਦ ਹੁੰਦੀ ਹੈਗੀ, ਹਜੇ ਤੱਕ ਤਾਂ ਕੁਝ ਨਹੀਂ ਕੀਤਾ।
ਹਾਂ, ਹਾਂਜੀ ਹਾਂਜੀ। ਨਹੀਂ, ਹਜੇ ਕੋਈ ਨਹੀਂ ਹੋਇਆ ਜੀ।
ਹੂੰ। ਬਿਲਕੁਲ, ਜਿਵੇਂ ਚੋਣਾਂ ਆ ਰਹੀਆਂ ਨੇ, ਕਾਫੀ ਬੇਸ਼ੱਕ ਪਿੰਡਾਂ ਵਾਲੇ ਉਮੀਦ ਵੀ ਰੱਖਦੇ ਨੇ, ਪਰ ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ 2.5 ਸਾਲ ਹੋ ਗਏ, ਸਰਕਾਰ ਦਾ ਕੋਈ ਨੁਮਾਇੰਦਾ ਸੱਥ ਵਿੱਚ ਨਹੀਂ ਆਇਆ, ਕਦੇ ਸੱਥ 'ਚੋਂ ਸਰਕਾਰ ਨਹੀਂ ਚੱਲੀ। ਬੇਸ਼ੱਕ ਦਾਅਵੇ ਜ਼ਰੂਰ ਨੇ ਸਰਕਾਰ ਦੇ ਕਿ ਸੱਥਾਂ ਤੋਂ ਆ ਜਿਹੜੀ ਸਰਕਾਰ ਚੱਲੂਗੀ, ਪਰ ਇਹਨਾਂ ਦੀ ਕੋਈ ਸਾਰ ਲੈਣ ਨਹੀਂ ਆਇਆ। ਇਹਨਾਂ ਦਾ ਹੁਣ ਕਹਿਣਾ ਕਿ ਨਵੀਂ ਜਿਹੜੀ ਪਿੰਡ ਦੀ ਸਰਕਾਰ ਚੁਣਨਗੇ, ਚੰਗੀ ਸਰਕਾਰ ਚੁਣਨਗੇ ਤਾਂ ਜੋ ਇਹਨਾਂ ਦੇ ਕੰਮ ਹੋ ਸਕਣ, ਚੰਗਾ ਵਿਕਾਸ ਹੋ ਸਕੇ। ਪਰ ਪਿੰਡ ਦਾ ਜੋ ਮੁੱਖ ਮੁੱਦਾ ਇਹਨਾਂ ਦਾ ਨਸ਼ਾ ਹੈਗਾ, ਕਿ ਨਸ਼ਾ ਜਿਹੜਾ ਪਿੰਡ 'ਚੋਂ ਖਤਮ ਕੀਤਾ ਜਾਵੇ ਤਾਂ ਜੋ ਨੌਜਵਾਨੀ ਹੈ ਜਿਹੜੀ ਬਚ ਸਕੇ, ਕਿਉਂਕਿ ਕੁਛ ਨੌਜਵਾਨੀ ਨਸ਼ੇ 'ਚ ਖਤਮ ਹੁੰਦੀ ਜਾ ਰਹੀ ਹੈ ਅਤੇ ਜੇ ਚੰਗੀ ਨੌਜਵਾਨੀ ਉਹ ਵਿਦੇਸ਼ਾਂ ਵੱਲ ਜਾ ਰਹੀ ਹੈ, ਜਿਸ ਕਰਕੇ ਪਿੰਡ ਨੇ ਜਿਹੜੇ ਖਾਲੀ ਹੋ ਰਹੇ ਨੇ।